ਸਿੱਖਾਂ ਵਿੱਚ ਸਪਿਰਿਟ ਦੀਆਂ ਬੁਨਿਆਦਾਂ ਨੂੰ ਖੋਰਾ ਲਾਉਣ ਲਈ, ਤਾਂ ਕਿ ਉਹ ਆਪਣੇ ਰਾਜ ਦੀ ਮੰਗ ਨਾ ਕਰ ਸਕਣ। ਸਿੱਖ ਇਤਿਹਾਸ, ਫਲਸਫੇ ਤੇ ਪਰੰਪਰਾ ਨੂੰ ਨਵੇਂ ਦ੍ਰਿਸ਼ਟੀਕੋਣ ਦੇ ਪੇਸ਼ ਕਰਨ ਦੇ ਯਤਨ ਜਿਹੜੇ ਸੀ ਉਹ ਆਰੰਭ ਕੀਤੇ ਅੰਗਰੇਜ਼ਾਂ ਵੱਲੋਂ। ਅੰਗਰੇਜ਼ਾਂ ਦੇ ਰਾਜ ਨੂੰ ਗੁਰੂ ਸਾਹਿਬਾਨ ਦੀ ਰਜ਼ਾ ਦੇ ਅਨੁਕੂਲ ਦਰਸਾਉਣ ਲਈ 100 ਸਾਖੀ ਵਰਗੀਆਂ ਲਿਖਤਾਂ ਦਾ ਇਸਤੇਮਾਲ ਕੀਤਾ ਗਿਆ। ਉਚੇਚੇ ਮੰਤਵ ਨਾਲ 100 ਸਾਖੀ ਦੀ ਇੱਕ ਨਵੀਂ ਐਡੀਸ਼ਨ ਛਾਪੀ ਗਈ, ਜਿਸ ਵਿੱਚ ਅੰਗਰੇਜ਼ਾਂ ਅਤੇ ਸਿੱਖਾਂ ਦੁਆਰਾ ਰਲ ਕੇ ਦਿੱਲੀ ਨੂੰ ਫਤਿਹ ਕਰਨ ਦੀ ਭਵਿੱਖਬਾਣੀ ਦੱਸੀ ਗਈ ਸੀ। ਅੰਗਰੇਜ਼ਾਂ ਦੇ ਪਿੱਠੂ ਸਿੱਖ ਵਰਗਾਂ ਨੇ ਖੁੱਲ੍ਹੇਆਮ ਇਹ ਮਤ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਸੀ ਕਿ ਗੁਰੂ ਸਾਹਿਬਾਨ ਨੇ ਖਾਲਸਾ ਪੰਥ ਦੀ ਸਿਰਜਣਾ ਜਿਸ ਰਾਜਨੀਤਿਕ ਮਨੋਰਥ ਲਈ ਕੀਤੀ ਸੀ, ਅੰਗਰੇਜ਼ਾਂ ਦੇ ਕਿਰਪਾਲੂ ਰਾਜ ਦੀ ਸਥਾਪਨਾ ਦੇ ਨਾਲ ਉਹ ਮਨੋਰਥ ਹੁਣ ਪੂਰਾ ਹੋ ਗਿਆ ਹੈ, ਜਿਸ ਕਰਕੇ ਸਿੱਖਾਂ ਦੇ ਸਾਹਮਣੇ ਅੰਗਰੇਜ਼ ਹਕੂਮਤ ਦੀ ਸੇਵਾ ਅਤੇ ਰੱਖਿਆ ਨਾਲੋਂ ਵੱਖਰਾ ਹੋਰ ਕੋਈ ਵੀ ਰਾਜਨੀਤਿਕ ਜਿਹੜਾ ਉਦੇਸ਼ ਸੀਗਾ ਉਹ ਨਹੀਂ ਰਿਹਾ। ਅੰਗਰੇਜ਼ਾਂ ਦੇ ਕਬਜ਼ੇ ਤੋਂ ਪਹਿਲਾਂ ਸਿੱਖਾਂ ਵੱਲੋਂ ਅਰਦਾਸ ਜਿਹੜੀ ਕੀਤੀ ਜਾਂਦੀ ਸੀ, ਜਿਵੇਂ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਅੰਗਰੇਜ਼ਾਂ ਨੇ ਪੰਜਾਬ ਉੱਤੇ ਕਬਜ਼ਾ ਕਰਨ ਤੋਂ ਬਾਅਦ ਇਹ ਅਰਦਾਸ ਪੜ੍ਹਨ ਉੱਤੇ ਪਾਬੰਦੀ ਲਾ ਦਿੱਤੀ। ਇਹਦਾ ਕਾਰਨ ਸੀ ਕਿ ਅਰਦਾਸ ਦੇ ਬੋਲਾਂ ਵਿੱਚ ਸਿੱਖਾਂ ਅੰਦਰ ਇੱਕ ਸੁਤੰਤਰ ਰਾਜਸੀ ਸੱਤਾ ਸਥਾਪਿਤ ਕਰਨ ਦੀ ਆਰਜ਼ੂ ਪੈਦਾ ਕਰਦੇ ਸਨ ਉਹ ਜਿਹੜੇ ਬੋਲ ਸਨ ਅਰਦਾਸ ਦੇ। ਅੰਗਰੇਜ਼ਾਂ ਨੂੰ ਇਸ ਗੱਲ ਦਾ ਉੱਕਾ ਨਹੀਂ ਸੀ, ਇਹ ਗੱਲ ਉਹਨਾਂ ਨੂੰ ਉੱਕਾ ਨਹੀਂ ਸੀ ਸਿਖਾਉਂਦੀ। ਇਸ ਨਾਲ ਉਹਨਾਂ ਦੇ ਰਾਜਸੀ ਮਨੋਰਥਾਂ ਦੀ ਪੂਰਤੀ ਦੇ ਰਾਹ ਵਿੱਚ ਮੁਸ਼ਕਲਾਂ ਨਾ ਖੜ੍ਹੀਆਂ ਹੋਣ। ਇਸ ਕਰਕੇ ਉਹਨਾਂ ਨੇ ਹਕੂਮਤ ਵੱਲੋਂ ਸਿੱਖਾਂ ਦੀ ਅਰਦਾਸ ਉੱਤੇ ਮਨਾਹੀ ਲਾਉਣ ਦੀ ਧੱਕੜ ਕਾਰਵਾਈ ਨੇ ਸਿੱਖ ਜਗਤ ਅੰਦਰ ਭਾਰੀ ਰੋਸ ਪੈਦਾ ਕਰ ਦਿੱਤਾ। ਸਿੱਖ ਇਸ ਗੱਲ ਨੂੰ ਆਪਣੇ ਧਰਮ ਅੰਦਰ ਬੇਲੋੜੀ ਰਾਜਸੀ ਦਖਲ ਅੰਦਾਜ਼ੀ ਸਮਝਦੇ ਸਨ। ਸਿੱਖ ਜਗਤ ਅੰਦਰ ਵੱਡੀ ਰਾਜਨੀਤਿਕ ਬੇਚੈਨੀ ਫੈਲ ਜਾਣ ਦੇ ਡਰੋਂ ਹਾਕਮਾਂ ਨੇ ਸਿੱਖ ਭਾਈਚਾਰੇ ਅੰਦਰਲੇ ਆਪਣੇ ਪਿੱਠੂ ਅਨਸਰਾਂ ਦੀ ਮਦਦ ਨਾਲ, ਕਿਉਂਕਿ ਉਸ ਵੇਲੇ ਸਿੱਖਾਂ ਦੇ ਕੁਝ ਜਿਹੜੇ ਸੰਸਥਾਵਾਂ ਸਨ ਉਹਨਾਂ ਦੇ ਅੰਡਰ ਸਨ, ਜਿੱਦਾਂ ਕੰਮ ਕਰਦੀਆਂ ਅੰਗਰੇਜ਼ਾਂ ਦੇ ਅੰਦਰ।
ਉਹ ਉਹਨਾਂ ਦੀ ਗੱਲ ਮੰਨਦੀਆਂ ਸਨ ਅਤੇ ਉਹਨਾਂ ਦੇ ਕਹੇ ਮੁਤਾਬਕ ਸਿੱਖਾਂ ਨੂੰ ਮੋਟੀਵੇਟ ਕਰਦੀਆਂ ਸਨ ਹੋਰ ਪਾਸੇ ਜਾਣ ਵਾਸਤੇ, ਉਹਨਾਂ ਦਾ ਮਨੋਰਥ ਬਦਲਣ ਵਾਸਤੇ। ਸੋ ਜਿਸ ਸਿੱਖਾਂ ਦੇ ਉਪਰੋਕਤ ਅਰਦਾਸ ਦੀਆਂ ਪਹਿਲੀਆਂ ਚਾਰ ਸਤਰਾਂ ਉਚਾਰਨੀਆਂ ਬੰਦ ਕਰ ਦਿੱਤੀਆਂ ਗਈਆਂ। ਸਿੱਖ ਮੋਹਤਬਰਾਂ ਵੱਲੋਂ, ਜਿਹੜੇ ਮੋਹਤਬਰ ਸੀਗੇ, ਇਹ ਯਕੀਨ ਦਵਾਏ ਜਾਣ ਤੋਂ ਬਾਅਦ ਕਿ ਰਾਜ ਕਰੇਗਾ ਖਾਲਸਾ ਦਾ ਭਾਵ ਖਾਲਸਾ ਯਾਨੀ ਕਿ ਸ਼ੁੱਧ ਲੋਕਾਂ ਦਾ ਰਾਜ ਹੈ, ਬਰਤਾਨਵੀ ਹਕੂਮਤ ਨੇ ਮਗਰਲੀਆਂ ਚਾਰ ਸਤਰਾਂ ਉਚਾਰਨ ਦੀ ਆਗਿਆ ਦੇ ਦਿੱਤੀ ਸੀ। ਅੰਗਰੇਜ਼ ਪਿੱਠੂ ਸੋਚ ਰੱਖਣ ਵਾਲੇ ਸਿੱਖ ਵਿਦਵਾਨਾਂ ਨੇ ਜਿਹੜੇ ਹਾਕਮਾਂ ਦੀ ਖੁਸ਼ਨੂਦੀ ਹਾਸਲ ਕਰਨ ਅਤੇ ਸਿੱਖ ਭਾਈਚਾਰੇ ਨੂੰ ਹਕੂਮਤ ਵਿਰੋਧੀ ਰਾਜਨੀਤਿਕ ਸੰਘਰਸ਼ ਦੇ ਰਾਹ ਉੱਤੋਂ ਵਰਜਣ ਲਈ ਰਾਜ ਭਾਗ ਦੀ ਮੰਗ ਅਤੇ ਗੁਰਮਤਿ ਵਿਚਾਰਧਾਰਾ ਦੇ ਉਲਟ ਦਰਸਾਉਣਾ ਸ਼ੁਰੂ ਕਰ ਦਿੱਤਾ। ਉਹ ਗੁਰੂ ਸਾਹਿਬਾਨ ਤਾਂ ਚਾਹੁੰਦੇ ਨਹੀਂ ਸੀ ਰਾਜ, ਤੁਸੀਂ ਕਿਸ ਵਾਸਤੇ ਇਸ ਨੂੰ, ਤੁਸੀਂ ਸਿਰਫ ਗੋਰਿਆਂ ਦੀ ਮਦਦ ਕਰੋ। ਇਸ ਮੰਤਵ ਲਈ ਗੁਰਬਾਣੀ ਦੇ ਕੁਝ ਸ਼ਬਦਾਂ ਦੇ ਉੱਕਾ ਹੀ ਗਲਤ ਅਰਥ ਦਰਸਾਉਣ ਦੀ ਖੋਟੀ ਰੀਤ ਜਿਹੜੀ ਸੀ ਉਹ ਪ੍ਰਚਲਿਤ ਹੋ ਗਈ, ਜਿਸ ਦਾ ਅਰਥ ਇਹ ਹੋਇਆ ਕਿ ਸਿੱਖ ਕੌਮ ਅੰਦਰ ਆਪਣੇ ਸੁਤੰਤਰ ਰਾਜ ਦੀ ਸਥਾਪਨਾ ਕਰਨ ਲਈ ਸਿੱਖ ਸੰਘਰਸ਼ ਕਰਨ ਦੀ ਥਾਵੇਂ ਬਰਤਾਨਵੀ ਸਰਕਾਰ ਨਾਲ ਸਮਝੌਤੇ ਤੇ ਭਾਈਵਾਲ ਦੀ ਸੇਧ ਅਪਣਾ ਕੇ ਚੱਲਣ ਦੀ ਪ੍ਰਵਿਰਤੀ ਜਿਹੜੀ ਉਹ ਸਿੱਖਾਂ ਵਿੱਚ ਭਾਰੀ ਹੋ ਗਈ। ਇਹ ਰੁਝਾਨ ਸਿੱਖ ਕੌਮ ਅੰਦਰ ਇੰਨੀ ਤਾਕਤ ਗ੍ਰਹਿਣ ਨਹੀਂ ਸੀ ਕਰ ਸਕਦਾ ਜੇਕਰ ਇਸ ਦਾ ਹਕੀਕਤ ਵਿੱਚ ਤਕੜਾ ਮਾਦੀ ਆਧਾਰ ਮੌਜੂਦ ਨਾ ਹੁੰਦਾ। ਜਿਵੇਂ ਕਿ ਪਿੱਛੇ ਕਿਹਾ ਜਾ ਚੁੱਕਾ ਹੈ ਕਿ ਵੇਲੇ ਦੇ ਰਾਜਨੀਤਿਕ ਯਥਾਰਥ ਸਿੱਖਾਂ ਦੇ ਵੱਡੇ ਹਿੱਸਿਆਂ ਅੰਦਰ ਭਾਂਜਵਾਦੀ ਸੋਚ ਨੂੰ ਤਗੜਾ ਬਲ ਮੁਹੱਈਆ ਕਰਦਾ ਸੀ। ਉਹਨਾਂ ਨੂੰ ਅੰਗਰੇਜ਼ਾਂ ਵਰਗੀ ਤਾਕਤਵਰ ਹਕੂਮਤ ਨਾਲ ਦਸਤ ਪੰਜਾ ਲੈਣਾ ਬਿਲਕੁਲ ਵੀ ਠੀਕ ਨਹੀਂ ਸੀ ਲੱਗਦਾ ਅਤੇ ਬੇਹੱਦ ਹਾਨੀਕਾਰਕ ਲੱਗਦਾ ਸੀ। ਇਸ ਕਰਕੇ ਸਿੱਖ ਕੌਮ ਅੰਦਰ ਇਹ ਮਤ ਕਾਫੀ ਮਕਬੂਲ ਹੋ ਗਿਆ ਸੀ ਕਿ ਸਿੱਖਾਂ ਵਰਗੀ ਨਿਗੂਣੀ ਘੱਟ ਗਿਣਤੀ ਦਾ ਭਲਾ ਅੰਗਰੇਜ਼ਾਂ ਨਾਲ ਟੱਕਰ ਲੈਣ ਵਿੱਚ ਨਹੀਂ, ਸਗੋਂ ਉਹਨਾਂ ਦੀ ਸਰਪ੍ਰਸਤੀ ਤੇ ਸਦਭਾਵਨਾ ਹਾਸਲ ਕਰਨ ਵਿੱਚ ਸੀ। ਚੀਫ ਖਾਲਸਾ ਦੀਵਾਨ ਇਸ ਰਾਜਸੀ ਵਿਚਾਰਧਾਰਾ ਦੀ ਪ੍ਰਮੁੱਖ ਨੁਮਾਇੰਦਾ ਸੰਸਥਾ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਇਆ ਸੀ। ਇਸ ਦੇ ਆਗੂਆਂ ਨੇ ਸਿੱਖ ਜਗਤ ਅੰਦਰ ਅੰਗਰੇਜ਼ ਹਕੂਮਤ ਪ੍ਰਤੀ ਸ਼ਰਧਾ ਅਤੇ ਵਫਾਦਾਰੀ ਦਾ ਭਾਵ ਪੈਦਾ ਕਰਨ ਵਿੱਚ ਪਹਿਲੀ ਭੂਮਿਕਾ ਨਿਭਾਈ, ਸਭ ਤੋਂ ਅੱਗੇ।
ਭਾਵੇਂ ਕਿ ਚੀਫ ਖਾਲਸਾ ਦੀਵਾਨ ਦੇ ਜਥੇਬੰਦਕ ਦਾਇਰਾ ਸਿੱਖ ਪੰਥ ਅੰਦਰਲੇ ਜਿਹੜੇ ਕੁਲੀਨ ਵਰਗਾਂ ਤੱਕ ਹੀ ਸੀਮਿਤ ਸੀ, ਪਰੰਤੂ ਸਿੱਖ ਸਮਾਜ ਅੰਦਰ ਇਸ ਦੀ ਰਾਜਸੀ ਵਿਚਾਰਧਾਰਾ ਦਾ ਅਸਰ ਬਹੁਤ ਵਿਆਪਕ ਸੀ। ਇਸ ਨੂੰ ਸਿੱਖਾਂ ਦੇ ਕਾਫੀ ਵੱਡੇ ਹਿੱਸੇ ਦੀ ਹਮਾਇਤ ਹਾਸਲ ਸੀ। ਇਹ ਹਾਲਤ 19ਵੀਂ ਸਦੀ ਦੇ ਅੰਤ ਤੱਕ ਅਤੇ ਕਾਫੀ ਹੱਦ ਤੱਕ 20ਵੀਂ ਸਦੀ ਦੇ ਮੁੱਢ ਤੱਕ ਬਣੀ ਰਹੀ। ਸੋ ਜਿਹੜੀ ਅਰਦਾਸ ਸੀ ਸਿੱਖਾਂ ਦੀ, ਉਸ 'ਤੇ ਜਿਹੜੇ ਪਹਿਲੀ ਆਪਣੀ ਅਰਦਾਸ ਸੀ, ਉਹਨਾਂ ਗੋਰਿਆਂ ਨੇ ਇਸ 'ਤੇ ਬੈਨ ਲਾ ਦਿੱਤਾ ਸੀਗਾ। ਚੀਫ ਖਾਲਸਾ ਦੀਵਾਨ ਵੀ ਗੋਰਿਆਂ ਦੇ ਅਧੀਨ ਜਿਹੜੇ ਉਦੋਂ ਕੰਮ ਕਰਦਾ ਸੀ ਅਤੇ ਇਹਨਾਂ ਨੂੰ ਸਿੱਖਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਜਿਹੜਾ ਗੋਰਿਆਂ ਨਾਲ ਲੜਾਈ ਲੜ ਕੇ ਕੋਈ ਤੁਹਾਨੂੰ ਫਾਇਦਾ ਨਹੀਂ ਹੋਣਾ, ਆਪਾਂ ਗੋਰਿਆਂ ਦੇ ਨਾਲ ਚੱਲਦੇ ਹਾਂ। ਅਤੇ ਗੋਰਿਆਂ ਨੇ ਜਿਹੜੀ ਅਰਦਾਸ ਸੀਗੀ, ਉਹਦੀਆਂ ਪਹਿਲੀਆਂ ਲਾਈਨਾਂ ਜਿਹੜੀਆਂ ਚਾਰ ਸਨ, ਉਹਨੂੰ ਕੱਟਣ ਲਈ ਕਿਹਾ ਸੀਗਾ, ਜਿਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛੱਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ। ਸੋ ਇਹ ਚਾਰ ਲਾਈਨਾਂ ਜਿਹੜੀਆਂ ਉਹਨਾਂ ਨੇ, ਅੰਗਰੇਜ਼ਾਂ ਨੇ ਕਿਹਾ ਕਿ ਵੀ ਇਹ ਸਾਰੀਆਂ ਕੱਟ ਦਿਓ, ਇਹ ਸਾਡੇ ਖਿਲਾਫ ਹਨ। ਬਾਕੀ ਜਿਹੜੀਆਂ ਅਗਲੀਆਂ ਲਾਈਨਾਂ ਸਨ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਸੇ ਮਿਲੇਂਗੇ ਬਚੇ ਸ਼ਰਨ ਜੋ ਹੋਏ। ਜਿਹੜੀਆਂ ਅਗਲੀਆਂ ਚਾਰ ਸਤਰਾਂ ਸਨ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਸੋ ਅੰਗਰੇਜ਼ਾਂ ਨੇ ਇਹਦੇ 'ਤੇ ਇਤਰਾਜ਼ ਜਤਾਇਆ ਸੀ ਕਿ ਇਹ ਤੁਸੀਂ ਜਿਹੜੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਇਹਦਾ ਮਤਲਬ ਕਿ ਕੋਈ ਹੋਰ ਰਹੇਗਾ ਨਹੀਂ, ਤੁਸੀਂ ਰਾਜ ਕਰੋਗੇ। ਸੋ ਉਹਨਾਂ ਨੇ ਯਕੀਨ ਦਵਾਇਆ ਕਿ ਇਹ ਜਿਹੜਾ ਇਹਦਾ ਮਤਲਬ ਹੈਗਾ ਕਿ ਰਾਜ ਕਰੇਗਾ ਖਾਲਸਾ, ਖਾਲਸਾ ਦਾ ਮਤਲਬ ਹੈਗਾ ਸ਼ੁੱਧ, ਸ਼ੁੱਧ ਲੋਕਾਂ ਦਾ ਰਾਜ ਹੋਊਗਾ ਯਾਨੀ ਕਿ। ਸੋ ਅੰਗਰੇਜ਼ਾਂ ਨੇ ਜਦੋਂ ਇਹਦਾ ਮਤਲਬ ਦੇਖਿਆ ਤਾਂ ਉਹ ਕਹਿੰਦੇ ਵੀ ਠੀਕ ਆ, ਤੁਸੀਂ ਇਹ ਜੀ ਜਿਹੜੀ ਆ ਇਹ ਲਾਈਨਾਂ ਅਤੇ ਨਾਲ ਹੋਰ ਲਾਈਨਾਂ ਖੁਆਰ ਸਭ ਮਿਲੇਂਗੇ ਬਚ ਸ਼ਰਨ ਜੋ ਹੋਏ, ਇਹ ਚਾਰ ਲਾਈਨਾਂ ਜਿਹੜੀਆਂ ਤੁਸੀਂ ਯੂਜ਼ ਕਰ ਸਕਦੇ ਆ ਜਿਹੜੇ ਤੁਸੀਂ ਅਰਦਾਸ ਹੁਣ ਅੱਗੇ ਬਣਾਓਗੇ, ਪਰ ਪਹਿਲੀਆਂ ਲਾਈਨਾਂ ਤੁਸੀਂ ਉਹ ਯੂਜ਼ ਨਹੀਂ ਕਰ ਸਕਦੇ। ਸੋ ਉਸ ਵੇਲੇ ਉਹਨਾਂ ਨੇ ਜਿਹੜੀਆਂ ਚਾਰ ਲਾਈਨਾਂ 'ਤੇ, ਪਹਿਲੀਆਂ ਚਾਰ ਲਾਈਨਾਂ 'ਤੇ ਪਾਬੰਦੀ ਲਾ ਦਿੱਤੀ ਸੀ। ਦੂਜੀਆਂ ਚਾਰ ਲਾਈਨਾਂ ਜਿਹੜੀਆਂ ਉਹਨਾਂ ਨੇ ਉਹ ਆਗਿਆ ਦਿੱਤੀ ਸੀਗੀ ਸਿੱਖਾਂ ਨੂੰ ਕਿ ਤੁਸੀਂ ਉਹ ਯੂਜ਼ ਕਰ ਸਕਦੇ ਆ। ਸੋ ਇਸ ਤਰ੍ਹਾਂ ਨੇ ਸਾਡੀ ਜਿਹੜੀ ਪੁਰਾਣੀ ਅਰਦਾਸ ਸੀਗੀ, ਉਹਦੇ ਵਿੱਚ ਹੁਣ ਜਿਹੜੀ ਪਿਛਲੀਆਂ ਚਾਰ ਲਾਈਨਾਂ ਹਨ ਉਹ ਹਾਲੇ ਵੀ ਸ਼ਾਮਲ ਹਨ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਖੋਏ, ਖੁਆਰ ਸੋ ਮਿਲੇਂਗੇ ਬਚੇ ਸ਼ਰਨ ਜੋ ਹੋਏ। ਸੋ ਪਹਿਲੀਆਂ ਜਿਹੜੀ ਚਾਰ ਲਾਈਨਾਂ, ਦਿੱਲੀ ਤੱਕ ਪਰ ਬਹੇਗੀ ਆਪ ਗੁਰੂ ਕੀ ਫੌਜ, ਛੱਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ, ਇਹ ਜਿਹੜੀ ਚਾਰ ਲਾਈਨਾਂ ਸੀ ਇਹ ਹੁਣ ਇਸ ਵੇਲੇ ਅਰਦਾਸ ਵਿੱਚ ਸ਼ਾਮਲ ਨਹੀਂ ਹਨ। ਇਹ ਉਦੋਂ ਦੀਆਂ ਅੰਗਰੇਜ਼ਾਂ ਨੇ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਤੋਂ ਹੀ ਇਹ ਕੱਟੀਆਂ ਗਈਆਂ ਹਨ। ਸੋ ਆਪ ਜੀ ਨੂੰ ਜਾਣਕਾਰੀ ਕਿਹੋ ਜਿਹੀ ਲੱਗੀ, ਆਪਣੇ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।